ਥਾਣਾ ਗੁਰਾਇਆ 'ਚ ਚੋਰ ਲੁਟੇਰੇ ਬੇਖੌਫ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ। ਥਾਣਾ ਗੁਰਾਇਆ ਦੇ ਅਧੀਨ ਪੈਂਦੇ ਪਿੰਡ ਜੱਜਾ ਕਲਾਂ ਵਿਖੇ ਰਾਤ ਵੇਲੇ ਕਿਸਾਨ ਦੇ ਖੂਹ ਤੇ ਚੋਰਾਂ ਦੇ ਗਿਰੋਹ ਵੱਲੋਂ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਕਿਸਾਨ ਨੂੰ ਬੰਦੀ ਬਣਾ ਕੇ ਤਿੰਨ ਮੱਝਾਂ ਤੇ ਇੱਕ ਝੋਟਾ ਗੱਡੀ 'ਚ ਲੱਦ ਕੇ ਫਰਾਰ ਹੋ ਗਏ। ਹਾਲਾਂਕਿ ਚੋਰਾਂ ਦਾ ਪਤਾ ਪਿੰਡ ਵਾਸੀਆਂ ਨੂੰ ਲੱਗਾ ਤਾਂ ਉਹਨਾਂ ਦੀ ਗੱਡੀ ਦਾ ਪਿੱਛਾ ਪਿੰਡ ਵਾਸੀਆਂ ਨੇ ਕੀਤਾ, ਪਰ ਚੋਰ ਐਵੇਂ ਬੇਖੌਫ ਸਨ ਕਿ ਟੋਲ ਪਲਾਜ਼ਾ ਤੋੜਦੇ ਹੋਏ ਚੋਰ ਫਰਾਰ ਹੋ ਗਏ, ਜਿਸ ਦੀ ਸੀਸੀਟੀਵੀ ਸਾਹਮਣੇ ਆਈ ਹੈ। ਚੋਰੀ ਹੋਏ ਪਸ਼ੂਆਂ ਦੀ ਕੀਮਤ ਲਗਭਗ 4 ਤੋਂ 5 ਲੱਖ ਦੱਸੀ ਜਾ ਰਹੀ ਹੈ। ਪੀੜਤ ਕਿਸਾਨ ਜਸਵਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਚੋਰਾਂ ਦੀ ਗਿਣਤੀ 5 ਦੇ ਕਰੀਬ ਸੀ, ਜਿਨ੍ਹਾਂ ਕੋਲ ਤੇਜ਼ਧਾਰ ਹਥਿਆਰ ਸਨ। ਉਹਨਾਂ ਅੱਗੇ ਹੋਰ ਕੀ ਦੱਸਿਆ, ਆਓ ਤੁਸੀਂ ਵੀ ਸੁਣੋ।
ਜਸਵਿੰਦਰ ਸਿੰਘ ਮੇਰਾ ਨਾਂ ਹੈ ਜੀ ਤੇ ਜੱਜਾ ਕਲਾਂ ਮੇਰਾ ਪਿੰਡ ਹੈ ਜੀ।
ਸਰ, ਕੀ ਵਾਰਦਾਤ ਹੋ ਗਈ ਹੈ?
ਵਾਰਦਾਤ ਇਹ ਹੋਈ ਹੈ ਵੀ ਸਾਡੀਆਂ ਪਹਿਲਾਂ ਮੱਝਾਂ ਖੁੱਲ੍ਹ ਗਈਆਂ ਦੋ ਤੇ 20 ਤਰੀਕ ਨੂੰ ਆ ਨਾ, 9 ਤਰੀਕ ਨੂੰ, ਤੇ ਉਹਦੇ ਵਿੱਚ ਸਾਡੀਆਂ ਦੋ ਮੱਝਾਂ ਜਿਹੜੀਆਂ ਸੀਗੀਆਂ ਉਹ ਦੁੱਧ ਵਾਲੀਆਂ ਸੀਗੀਆਂ ਤੇ ਉਹ ਨੁਕਸਾਨ ਕਰ ਗਿਆ ਸਾਡਾ ਜ਼ਿਆਦਾ। ਤੇ
ਕਿੰਨਾ ਕੁ ਦੁੱਧ ਦਿੰਦੀਆਂ ਸੀਗੀਆਂ ਜੀ, ਜਿਹੜਾ ਨੁਕਸਾਨ?
ਸਾਡਾ ਉਹ ਸਾਡਾ 2.5 ਲੱਖ ਦਾ ਨੁਕਸਾਨ ਜੀ ਜਿੱਦਾਂ ਹੋ ਗਿਆ ਉਹ ਦੋ ਮੱਝਾਂ ਦਾ। ਤੇ ਆਹ ਜਿਹੜੀਆਂ ਹੁਣ ਖੁੱਲ੍ਹੀਆਂ ਹੈਗੀਆਂ ਆ ਤੇ ਐਤਵਾਰ ਰਾਤ ਨੂੰ ਇਹ ਵੀ ਜ਼ਿਆਦਾ ਸਾਡਾ ਨੁਕਸਾਨ ਹੋ ਗਿਆ। ਇਹ ਵੀ 1.5, 1.75 ਲੱਖ ਦਾ ਨੁਕਸਾਨ ਸਾਡਾ ਇਹ ਵੀ ਕਰ ਗਿਆ, ਕਿਉਂਕਿ ਇੱਕ ਮੱਝ ਬਹੁਤ ਭਾਰੀ ਸੀ ਤੇ ਦੂਜਾ ਝੋਟਾ ਤਕੜਾ 3.5 ਸਾਲਾਂ ਦਾ ਉਹ ਆਇਆ ਸੀਗਾ ਵੱਡਾ, ਤੇ ਉਹ ਸਾਡਾ 40-50 ਹਜ਼ਾਰ ਦਾ ਨੁਕਸਾਨ ਉਹ ਵੀ ਕਰ ਗਿਆ ਨਾਲ। ਤੇ ਇਸ ਕਰਕੇ ਸਾਨੂੰ ਜਿਹੜਾ ਮੈਂ ਉਸ ਵੇਲੇ ਜਿੱਦਾਂ ਖੂਹ 'ਤੇ ਸੀਗਾ ਉੱਥੇ, ਉਹਦੇ ਪੰਜ ਬੰਦੇ ਮੈਨੂੰ ਗਏ, ਉਹਨਾਂ ਨੇ ਘੇਰਾ ਪਾ ਕੇ ਫੜ ਲਿਆ ਮੈਨੂੰ। ਫੜ ਕੇ ਤਾਂ ਉੱਥੇ ਮੇਰੇ ਸਿਰ ਦੇ ਉੱਤੇ ਗੜਾਸੀ ਰੱਖ ਦਿੱਤੀ ਉਹਨਾਂ ਨੇ ਤੇ ਕਹਿੰਦੇ, "ਤੈਂ ਹੁਣ ਇੱਥੋਂ ਉੱਠਣਾ ਨਹੀਂ, ਜੇ ਉੱਠਿਆ ਤਾਂ ਅਸੀਂ ਤੇਰਾ ਸਿਰ ਵੱਢ ਦੇਣਾ।" ਉਹਨਾਂ ਨੇ ਘੇਰਾ ਪਾ ਕੇ ਫੜ ਕੇ ਤਾਂ ਮੈਨੂੰ ਉੱਥੇ ਬਿਠਾ ਲਿਆ ਤੇ ਮੇਰੇ ਦੇਖਦੇ ਤੇ ਫਿਰ ਉਹਨਾਂ ਨੇ ਪਸ਼ੂ ਖੋਲ੍ਹ ਲਏ, ਦੋ ਹੀ ਖੋਲ੍ਹ ਕੇ ਤਾਂ ਰਾਤ ਨੂੰ ਫਿਰ ਗੱਡੀ ਸੜਕ 'ਤੇ ਖੜ੍ਹੀ ਕੀਤੀ ਸੀਗੀ ਉਹਨਾਂ ਨੇ, ਉੱਥੇ ਸੜਕ 'ਤੇ ਤੋਰ ਕੇ ਲਿਆਏ ਆ ਤੇ ਨਾਲੇ ਮੈਨੂੰ ਵੀ ਓਨਾ ਚਿਰ ਉਹਨੇ ਨਾਲੇ ਗੜਾਸੀ ਮੇਰੇ ਸਿਰ ਦੇ ਉੱਤੇ ਰੱਖੀ ਜਿੰਨਾ ਚਿਰ ਉਹਨੇ ਗੱਡੀ ਦੇ ਵਿੱਚ ਮੱਝਾਂ ਚਾੜ੍ਹ ਨਹੀਂ ਲਈਆਂ। ਤੇ ਉਹਨਾਂ ਨੇ ਫੇਰ ਮੈਨੂੰ ਬਾਅਦ ਦੇ ਵਿੱਚ ਜਦੋਂ ਗੱਡੀ ਤੋਰ ਲਈ ਤਾਂ ਫੇਰ ਮੈਨੂੰ ਉਹ ਛੱਡ ਕੇ ਗਏ ਆ ਜੀ, ਜਿੱਦਾਂ।
ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ?
ਇਹ ਜੀ ਆ ਤਾਂ ਉਹ 12 ਵਜੇ ਗਏ ਰਾਤ ਨੂੰ, 12 ਵਜੇ ਆ ਗਏ ਤੇ 12 ਵਜੇ ਤੋਂ ਯਾਨੀ ਕਿ 1 ਘੰਟਾ ਯਾਨੀ ਕਿ ਲੱਗ ਗਿਆ ਉਹਨਾਂ ਨੂੰ। ਉੱਥੇ ਕੁੱਤੇ ਸਾਡੇ ਸੀਗੇ, ਉੱਥੇ ਘੁਮਾਉਂਦੇ ਰਹੇ ਉਹਨਾਂ ਨੂੰ ਤੇ ਉਹਨਾਂ ਨੇ ਲਾਗੇ ਨਹੀਂ ਲੱਗਣ ਦਿੱਤੇ ਤੇ ਮੈਂ ਵੀ ਵਿੱਚ ਫਿਰਦਾ ਸੀਗਾ ਤੇ ਜਿੱਦਾਂ ਉਹਨਾਂ ਦਾ ਟਾਈਮ ਨਹੀਂ ਸੀ ਲੱਗਦਾ ਵੀ ਕਿਸੇ ਤਰ੍ਹਾਂ ਵੀ ਅੰਦਰ ਹੋਰ ਨਾ ਜ਼ਿਆਦਾ ਬੰਦੇ ਬੈਠੇ ਹੋਣ, ਕਿਉਂਕਿ ਪਹਿਲਾਂ ਵੀ ਵਾਰਦਾਤ ਹੋ ਚੁੱਕੀ ਸੀ ਵੀ ਇੱਕ ਬੰਦਾ ਜਿਹੜਾ ਘੁੰਮਦਾ ਹੈ ਉਹ ਹੀ ਦਿਸਦਾ ਹੈ, ਹੋਰ ਕੋਈ ਬੰਦਾ ਦਿਖਦਾ ਨਹੀਂ ਉਹਨਾਂ ਨੂੰ। ਤੇ ਇਸ ਕਰਕੇ ਉਹ ਡਰਦੇ ਜਿਹੜੇ ਸੀ ਉਹ ਲਾਗੇ ਵੀ ਨਾ ਸੀ ਆਉਂਦੇ ਤੇ ਥੋੜ੍ਹਾ ਉਹਨਾਂ ਨੂੰ ਟਾਈਮ ਲੱਗ ਗਿਆ। ਤੇ ਮੇਰਾ ਵੀ ਇੱਦਾਂ ਹੋ ਗਿਆ ਮੈਨੂੰ ਵੀ ਮੈਂ ਕਿਹਾ ਹੁਣ ਮੈਂ ਘਿਰ ਚੁੱਕਿਆ ਯਾਨੀ ਕਿ ਪੂਰੀ ਤਰ੍ਹਾਂ ਵੀ ਮੈਨੂੰ ਇੱਥੋਂ ਬਾਹਰ ਨਿਕਲਦਾ ਕੋਈ ਮੇਰਾ ਹੈ ਨਹੀਂ ਗਾ। ਤੇ ਮੈਨੂੰ ਵੀ ਯਾਨੀ ਕਿ ਡਰ ਪੈ ਗਿਆ। ਮੈਂ ਕਿਹਾ ਹੁਣ ਜੇ ਮੈਂ ਇਹਨਾਂ ਦੇ ਕੋਈ ਹਥਿਆਰ ਆਪਣਾ ਚੱਕ ਕੇ ਜਾਂ ਕਹੀ ਵਗੈਰਾ ਜਾਂ ਕੋਈ ਹੋਰ ਚੀਜ਼ ਚੱਕ ਕੇ ਇਹਨਾਂ ਦਾ ਮੁਕਾਬਲਾ ਵੀ ਕਰੂੰਗਾ ਤਾਂ ਇਹਨਾਂ ਨੇ ਮੈਨੂੰ ਇੱਥੇ ਮਾਰ ਦੇਣਾ। ਹਾਂ, ਫਿਰ ਇਸ ਕਰਕੇ ਮੈਂ ਨਾ ਦੌੜਨ ਦੀ ਕੋਸ਼ਿਸ਼ ਕੀਤੀ, ਨਾ ਮੈਂ ਦੂਜਾ ਕੀਤਾ ਬਈ ਕੋਈ ਹਥਿਆਰ ਚੱਕਾਂ। ਫਿਰ ਮੈਂ ਆਰਾਮ ਜਦ ਮੈਨੂੰ ਪਤਾ ਲੱਗ ਗਿਆ ਐਨ ਆਲੇ ਦੁਆਲੇ ਸਾਰੇ ਪਾਸੇ ਘੁੰਮਦੇ ਆ, ਫਿਰ ਮੈਂ ਛੱਡ ਦਿੱਤਾ, ਮੈਂ ਚੁੱਪ ਕਰਕੇ ਬਹਿ ਗਿਆ ਖਾਲੀ ਹੱਥੀਂ। ਫਿਰ ਉਹਨਾਂ ਨੇ ਮੈਨੂੰ ਫੜ ਲਿਆ ਆ ਕੇ।
ਤੇ ਜਿਸ ਦਿਨ ਪਹਿਲੇ ਦਿਨ ਆਏ ਸੀ, ਜਦੋਂ ਤੁਸੀਂ ਦੱਸ ਰਹੇ ਆ 8 ਤੇ 9 ਦੀ ਤਰੀਕ ਦੇ ਵਿੱਚ ਕਾਰ ਆਏ ਆ, ਤੇ ਉਸ ਦਿਨ ਹੈ ਨਹੀਂ ਸੀਗੇ ਤੁਸੀਂ ਖੂਹ 'ਤੇ?
ਹਾਂਜੀ, ਉਸ ਟਾਈਮ ਹੈ ਨਾ ਸੀ ਅਸੀਂ ਕੋਈ ਵੀ ਖੂਹ 'ਤੇ, ਐਵੇਂ ਕਹਿ ਦਈਏ। ਉਸ ਟਾਈਮ ਨਾ ਅੱਗੇ ਜਾਣੀ ਕਿ ਜਾਂਦੇ ਰਹੇ ਆ ਉੱਦਾਂ, ਪਰ ਉਸ ਟਾਈਮ ਹੈ ਨਾ ਸੀ ਕੋਈ ਵੀ। ਹਾਂਜੀ।
ਤੁਸੀਂ ਸੀਸੀ ਫੁਟੇਜ ਕੋਈ ਆਈ ਹੈ ਕੈਮਰਿਆਂ ਦੇ ਵਿੱਚ ਕੋਈ, ਜਿੱਦਾਂ ਗੱਡੀਆਂ ਦੀ ਕੋਈ ਵੀਡੀਓ ਵਗੈਰਾ?
ਹਾਂ ਜੀ, ਉਹ ਕੱਲ੍ਹ ਜਿਹੜੀਆਂ ਐਤਵਾਰ ਰਾਤ ਨੂੰ ਲਗਾਏ ਆ, ਉਹ ਫਿਰ ਕਢਾਈਆਂ ਆ ਅਸੀਂ, ਉਹ ਆਈਆਂ ਵੀ ਆ, ਉਹਨਾਂ ਦੇ ਵਿੱਚ ਪਸ਼ੂ ਲੱਦੇ ਇੱਕ ਗੱਡੀ ਦੇ ਵਿੱਚ ਆਏ ਵੀ ਆ ਰਾਤ ਨੂੰ, ਉੱਥੇ ਕਢਾਇਆ ਸੀਗਾ ਉਹਨਾਂ ਨੇ ਤੇ ਉਹਦੇ ਵਿੱਚ ਆਏ ਵੀ ਆ। ਤੇ ਬਾਕੀ ਹੁਣ ਕੈਮਰੇ ਕੂਮਰੇ ਪੁਲਿਸ ਵਾਲਿਆਂ ਨੇ ਵੀ ਚੈੱਕ ਚੁੱਕ ਕੀਤੇ ਆ, ਕਰਾਏ ਆ, ਉਹ ਵੀ ਦੇਖਦੇ ਆ ਵੀ ਨੰਬਰ ਨੁੰਬਰ ਕੋਈ ਮਿਲ ਗਿਆ ਤਾਂ ਫਿਰ ਅਸੀਂ ਕਾਰਵਾਈ ਕੋਈ ਕਰ ਸਕਦੇ ਹਾਂ।
ਤੁਹਾਡਾ ਜਿਹੜਾ ਖੂਹ ਹੈ ਕਿਸ ਰੋਡ 'ਤੇ ਸਥਿਤ ਹੈ?
ਇਹ ਸਾਨੂੰ ਫਿਲੌਰ ਰੋਡ 'ਤੇ ਪੈਂਦਾ ਜੀ, ਸਾਡਾ ਉੱਦਾਂ ਫਿਲੌਰ ਰੋਡ ਤੋਂ ਥੱਲੇ ਪੈਂਦਾ ਪਿੱਛੇ ਨੂੰ 2-2.5 ਖੱਤਿਆਂ ਦਾ ਫਾਸਲਾ ਹੈਗਾ ਰਾਹ, ਰੋਡ ਤੋਂ ਹਟਵਾਂ ਪਿੱਛੇ ਨੂੰ ਲਹਿੰਦੇ ਪਾਸੇ ਨੂੰ, ਤੇ ਰੋਡ ਮੂਹਰੇ ਪੈਂਦਾ। ਤੁਰ ਕੇ ਯਾਨੀ ਕਿ ਜਾਣਾ ਪੈਂਦਾ, ਤੁਰ ਕੇ ਵੀ ਨਹੀਂ ਜਾਣਾ ਪੈਂਦਾ, ਯਾਨੀ ਕਿ ਉਹ ਤੁਰ ਕੇ ਬੰਦੇ ਗਏ ਇੱਥੇ ਖੜ੍ਹੀ ਕਰਕੇ ਗੱਡੀ ਉੱਤੇ ਰੋਡ ਦੇ ਉੱਤੇ, ਤੇ ਉਹਨਾਂ ਨੇ ਤੋਰ ਕੇ ਉੱਥੋਂ ਅੱਗੇ ਵੀ ਪਸ਼ੂ ਤੋਰ ਕੇ ਲਿਆਂਦੇ ਤੇ ਜਿਹੜੀਆਂ ਪਹਿਲਾਂ ਦੋ ਮੱਝਾਂ ਲੈ ਕੇ ਗਏ, ਜਾਂ ਦੂਜੀ ਵਾਰੀ ਮੈਨੂੰ ਵੀ ਬੰਨ੍ਹ ਕੇ ਨਾਲ ਲੈ ਕੇ ਆਏ, ਉਦੋਂ ਵੀ ਉੱਥੋਂ ਤੋਰ ਕੇ ਲਿਆਏ ਆ। ਗੱਡੀ ਰੋਡ ਦੇ ਉੱਤੇ ਖੜ੍ਹੀ ਸੀ ਉਹਨਾਂ ਦੀ।
ਤੁਸੀਂ ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਹੈ?
ਹਾਂਜੀ ਹਾਂਜੀ, ਅਸੀਂ ਰਿਪੋਰਟ ਦੇ ਦਿੱਤੀ ਹੈ, ਪੰਚਾਇਤ ਵੀ ਗਈ ਸੀ ਨਾਲ, ਹੋਰ ਵੀ ਬੰਦੇ ਸੀਗੇ ਨਾਲ। ਤੇ।